ਦੇਖੋ ਬਈ, ਦਿਖਾਉਣਾ ਤੁਹਾਨੂੰ ਮੈਂਸ। ਸਤਿ ਸ਼੍ਰੀ ਅਕਾਲ ਬਾਈ। ਆਪਣੀ ਆ ਬਾਈ ਮੈਂਸ ਇਹ? ਕੀ ਮੁੱਲ ਵਾਲੀ ਕਰਦੇ ਇਹਦੀ? 1.55। ਠੀਕ ਹੈ, ਕਿਹੜਾ ਪਿੰਡ ਆਪਣਾ?
ਡਸਕਾ।
ਡਸਕਾ, ਹਰਿਆਊ ਵੇ?
ਹਰਿਆਊ ਡਸਕਾ।
ਠੀਕ ਹੈ ਬਾਈ, ਕੋਈ ਮੌਕੇ ਤੇ ਲੈਣ ਦੇਣ ਹੋ ਜਾਊਗਾ?
ਹਾਂਜੀ ਹਾਂ।
ਕਿੰਨਵੇਂ ਸੂਏ ਮੈਂਸ ਆ ਇਹ? ਤੀਜਾ ਸੂਏ ਮੈਂਸ ਆ ਬਾਈ, ਦੇਖ ਸਕਦੇ ਤੁਸੀਂ। ਕੱਲ੍ਹ ਸੂਈ ਆ ਬਾਈ। ਦੁੱਧ ਦੀ ਕੀ ਪੋਜੀਸ਼ਨ ਆ?
18-20 ਕਿਲੋ ਦੀ ਪੋਜੀਸ਼ਨ।
18-20 ਕਿਲੋ ਦੁੱਧ ਆ। ਮਗਰ ਕੀ ਇਹਦੇ?
ਮਗਰ ਕੱਟਾ।
ਮਗਰ ਹੈਗਾ ਕੱਟਾ, ਦੇਖੋ ਬਈ, ਦੇਖ ਸਕਦੇ ਹੋ ਤੁਸੀਂ। ਠੀਕ ਆ, 1,55,000 ਮੁੱਲ ਆ ਹਨਾ। ਕੋਈ ਮੋਬਾਈਲ ਨੰਬਰ ਆਪਣਾ?
77105 75023।
69105।
77105।
77105।
75023।
75023। ਆਹ ਨੰਬਰ ਆ ਬਾਈ ਦਾ ਬਈ, ਹਰਿਆਊ ਡਸਕਾ ਪਿੰਡ ਆ ਬਾਈ। ਜੇ ਕਿਸੇ ਨੇ ਲੈਣੀ ਆ ਮੈਂਸ ਤਾਂ ਬਾਈ ਨਾਲ ਗੱਲ ਕਰ ਸਕਦੇ ਹੋ। ਇੱਕ ਵਾਰੀ ਤੁਹਾਨੂੰ ਮੈਂਸ ਫੇਰ ਦਿਖਾ ਸਕਦੇ ਆ। ਤੋਰ ਦੇ ਮਾੜੀ।